ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਮੇਰੇ ਚੈਨਲ ਤੇ। ਅੱਜ ਆਪਾਂ ਬਣਾਇਆ ਸਵੇਰ ਸਵੇਰ ਦਾ ਨਾਸ਼ਤਾ, ਉਹ ਵੀ ਸੂਜੀ ਤੋਂ। ਤੇ ਸਭ ਤੋਂ ਪਹਿਲਾਂ ਆਪਾਂ ਲਈ ਕੜਾਹੀ, ਇਹਦੇ ਵਿੱਚ ਪਾਵਾਂਗੇ ਨਮਕ ਤੇ ਤੇਲ। ਇੱਕ ਕੱਪ ਆਪਾਂ ਨੇ ਇਹਦੇ ਵਿੱਚ ਪਾਣੀ ਦਾ ਪਾਇਆ, ਉਹਦੇ ਵਿੱਚ ਪਾਇਆ ਨਮਕ ਤੇ ਤੇਲ, ਠੀਕ ਹੈ। ਅੱਧਾ ਕੱਪ ਆਪਾਂ ਇਹਦੇ ਵਿੱਚ ਸੂਜੀ ਦਾ ਪਾਵਾਂਗੇ ਜਦੋਂ ਪਾਣੀ ਗਰਮ ਹੋ ਜਾਊਗਾ ਉਦੋਂ, ਠੀਕ ਹੈ। ਹੁਣ ਪਾਣੀ ਆਪਣਾ ਗਰਮ ਹੋ ਗਿਆ ਤੇ ਹੁਣ ਇਹਦੇ ਵਿੱਚ ਐਡ ਕਰਾਂਗੇ ਅੱਧਾ ਕੱਪ ਆਪਾਂ ਸੂਜੀ ਦਾ। ਇਹਨੂੰ ਚੰਗੀ ਤਰ੍ਹਾਂ ਹਿਲਾਵਾਂਗੇ। 2 ਤੋਂ 4 ਮਿੰਟਾਂ ਦੇ ਵਿੱਚ ਵਿੱਚ ਹੀ ਇਹ ਤਿਆਰ ਹੋ ਜਾਊਗਾ। ਪੂਰੇ 4 ਮਿੰਟਾਂ ਦੇ ਵਿੱਚ ਇਹਦਾ ਡੋ ਬਣ ਕੇ ਤਿਆਰ ਹੋ ਜਾਊਗਾ, ਠੀਕ ਹੈ। ਜਦੋਂ ਪੂਰਾ ਇਕੱਠਾ ਹੋ ਜਾਊਗਾ, ਹੁਣ ਇਹਨੂੰ ਆਪਾਂ ਸਾਈਡ 'ਤੇ ਰੱਖ ਦੇਵਾਂਗੇ। ਦੇਖੋ, ਇਕੱਠਾ ਹੋ ਗਿਆ ਤੇ ਠੰਡਾ ਹੋਣ ਵਾਸਤੇ ਰੱਖਾਂਗੇ। ਇੱਧਰ ਆਪਾਂ ਲਏ ਆਲੂ, ਇਹਨਾਂ ਨੂੰ ਮੈਸ਼ ਕਰਾਂਗੇ। ਹਰੀਆਂ ਮਿਰਚਾਂ ਲਈਆਂ, ਧਨੀਆ ਪਾਊਡਰ ਲਿਆ, ਭੁੰਨਿਆ ਹੋਇਆ ਜੀਰਾ ਲਿਆ ਤੇ ਥੋੜ੍ਹੀਆਂ ਜਿਹੀਆਂ ਆਪਾਂ ਲਾਲ ਮਿਰਚਾਂ ਕੁੱਟੀਆਂ ਹੋਈਆਂ ਲਈਆਂ ਵਾ। ਚਾਟ ਮਸਾਲਾ ਵੀ ਪਾਇਆ ਇਹਦੇ ਵਿੱਚ ਆਪਾਂ, ਠੀਕ ਹੈ। ਥੋੜ੍ਹਾ ਜਿਹਾ ਨਮਕ ਪਾਵਾਂਗੇ, ਥੋੜ੍ਹੀ ਜਿਹੀ ਪਾਵਾਂਗੇ ਹਲਦੀ ਤੇ ਇਹਨੂੰ ਇੱਦਾਂ ਆਪਾਂ ਬਣਾ ਕੇ ਤਿਆਰ ਕਰ ਲਾਂਗੇ। ਹੁਣ ਇੱਧਰ ਆਟਾ ਲਿਆ, ਇਹਨੂੰ ਆਪਾਂ ਮਸਲ ਮਸਲ ਕੇ ਤਿਆਰ ਕਰਨਾ, ਤੇਲ ਲਾ ਕੇ, ਪਾਣੀ ਨਹੀਂ ਲਾਉਣਾ ਬਿਲਕੁਲ ਵੀ। 5 ਤੋਂ 7 ਮਿੰਟ ਇਹਨੂੰ ਲਾਵਾਂਗੇ। ਆਟਾ ਆਪਣਾ ਤਿਆਰ ਹੋ ਗਿਆ, ਇਹਦੀਆਂ ਲੋਈਆਂ ਕਰ ਲਵਾਂਗੇ ਤੇ ਉਸ ਤੋਂ ਬਾਅਦ ਇਹਨਾਂ ਨੂੰ ਵੇਲਾਂਗੇ, ਠੀਕ ਹੈ। ਹੁਣ ਆਪਾਂ ਇਹਨਾਂ ਨੂੰ ਵੇਲ ਲਿਆ, ਇਹਦੇ ਉੱਪਰ ਜਿਹੜੇ ਆਪਣੇ ਆਲੂ ਉਹਨਾਂ ਨੂੰ ਚੰਗੀ ਤਰ੍ਹਾਂ ਫੈਲਾ ਲਵਾਂਗੇ, ਫਿਰ ਇੱਦਾਂ ਆਪਾਂ ਰੋਲ ਕਰ ਦੇਵਾਂਗੇ, ਠੀਕ ਹੈ। ਤੇ ਇੱਦਾਂ ਘੁਮਾ ਕੇ ਇਹਨੂੰ ਚੰਗੀ ਤਰ੍ਹਾਂ ਫਿਰ ਇਹਨੂੰ ਸਾਈਡ 'ਤੇ ਰੱਖ ਦਾਂਗੇ। ਇੱਕ 'ਤੇ ਆਪਾਂ ਲਾਈ ਆ ਟੋਮੈਟੋ ਸੌਸ ਤੇ ਫਿਰ ਆਲੂ ਲਾਏ ਆ ਤੇ ਫਿਰ ਇਹਨੂੰ ਹੁਣ ਆਪਾਂ ਰੋਲ ਕਰ ਦੇਵਾਂਗੇ ਤੇ ਇੱਦਾਂ ਬਸ ਇਹਨੂੰ ਫਿਰ ਸਾਈਡ 'ਤੇ ਰੱਖ ਦਾਂਗੇ। ਤੇ ਦੂਜੇ ਪਾਸੇ ਆਪਾਂ ਪਾਣੀ ਰੱਖਿਆ ਸੀ ਗਰਮ ਹੋਣ ਵਾਸਤੇ, ਉਹਦੇ ਉੱਤੇ ਇੱਕ ਆਪਾਂ ਰੱਖਾਂਗੇ ਛੰਨਣੀ ਤੇ ਇਹਦੇ ਵਿੱਚ ਆਪਣੇ ਜਿਹੜੇ ਰੋਲ ਆ ਇਹਨਾਂ ਨੂੰ ਆਪਾਂ ਧਰ ਦੇਵਾਂਗੇ। ਹੁਣ ਉੱਤੋਂ ਦੇਵਾਂਗੇ ਇਹਨਾਂ ਨੂੰ ਆਪਾਂ ਢੱਕ ਤੇ ਹੁਣ ਦੇਖਦੇ ਆਪਾਂ ਖੋਲ੍ਹ ਕੇ। ਦੇਖੋ, 15 ਮਿੰਟਾਂ ਬਾਅਦ ਸਟੀਮ ਹੋ ਗਏ ਇਹ, 15 ਮਿੰਟ ਹੋ ਗਏ ਆ। ਗੈਸ ਆਪਾਂ ਬੰਦ ਕਰਤੀ ਆ। ਇਹਨਾਂ ਨੂੰ ਲਾਹ ਕੇ ਆਪਾਂ ਠੰਡਾ ਹੋਣ ਵਾਸਤੇ ਰੱਖਾਂਗੇ। ਹੁਣੇ ਨਹੀਂ ਛੇੜਾਂਗੇ, ਜੇ ਤੁਸੀਂ ਹੁਣੇ ਇਹਨੂੰ ਕੱਟਣ ਲੱਗ ਜਾਓਗੇ ਤਾਂ ਟੁੱਟ ਜਾਣਗੇ, ਠੀਕ ਹੈ। ਇਸ ਲਈ ਇਹਨੂੰ ਆਪਾਂ ਇੱਦਾਂ ਹੀ ਰੱਖ ਦੇਣਾ ਤੇ ਠੰਡੇ ਹੋਣ ਤੋਂ ਬਾਅਦ ਆਪਾਂ ਇਹਨਾਂ ਨੂੰ ਕੱਟ ਕੇ ਇੱਦਾਂ ਤਿਆਰ ਕਰ ਲੈਣਾ ਹੈ। ਤੇ ਬਹੁਤ ਹੀ ਛੇਤੀ ਤੇ ਬਹੁਤ ਹੀ ਟੇਸਟੀ ਜਿਹੜਾ ਨਾਸ਼ਤਾ ਹੈ ਉਹ ਬਣ ਕੇ ਤਿਆਰ ਹੋ ਜੂਗਾ। ਤੁਸੀਂ ਸਿਰਫ ਸੂਜੀ ਤੇ ਆਲੂ ਤੋਂ ਬਹੁਤ ਹੀ ਟੇਸਟੀ ਨਾਸ਼ਤਾ ਬਣਾ ਕੇ ਤਿਆਰ ਕਰ ਸਕਦੇ ਆ ਇਸ ਤਰ੍ਹਾਂ। ਵੀਡੀਓ ਵਧੀਆ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਵੀਡੀਓ ਵੇਖਣ ਵਾਸਤੇ ਤੁਹਾਡਾ ਸਾਰਿਆਂ ਦਾ ਧੰਨਵਾਦ।